ਹਾਂਜੀ, ਸਾਨੂੰ ਇੱਕ ਸਵੇਰੇ ਸਾਡੇ ਜਿਹੜੇ ਏਐਸਆਈ ਦਰਸ਼ਨ ਸਮੇਤ ਪੁਲਿਸ ਪਾਰਟੀ ਜਿਹੜੇ ਗਸ਼ਤ ਤੇ ਸੀਗੇ, ਤਾਂ ਉਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਜਿਹੜੀ ਬੱਸ ਜਿਹੜੀ ਆ PB 08 EW 8971 PRTC ਬੱਸ ਜਿਹੜੀ ਦਿੱਲੀ ਤੋਂ ਫਗਵਾੜਾ ਸਾਈਡ ਨੂੰ ਆ ਰਹੀ ਹੈ, ਉਹਦੇ ਵਿੱਚ ਜਿਹੜੇ ਆ ਭਾਰੀ ਮਾਤਰਾ ਦੇ ਵਿੱਚ ਕੋਈ ਡੋਡੇ ਚੂਰਾ ਪੋਸਤ ਜਿਹੜੀ ਹੈ ਬਰਾਮਦਗੀ ਹੋ ਸਕਦੀ ਹੈ। ਇਸ ਦੇ ਸਬੰਧ ਵਿੱਚ ਏਐਸਆਈ ਦਰਸ਼ਨ ਐਂਡ ਉਹਦੇ ਨਾਲ ਪੁਲਿਸ ਪਾਰਟੀ ਨੇ ਉਸ ਬੱਸ ਦੀ ਚੈਕਿੰਗ ਕੀਤੀ, ਜਿਹਦੇ ਵਿੱਚੋਂ 5.5 ਕਿਲੋ ਜਿਹੜੇ ਡੋਡੇ ਚੂਰਾ ਪੋਸਤ ਜਿਹੜੇ ਬਰਾਮਦ ਹੋਏ ਨੇ। ਇਹਦੇ ਵਿੱਚ ਜਿਹੜੇ ਡਰਾਈਵਰ ਹੈ ਰਣਜੀਤ ਸਿੰਘ, ਜੋ ਰੁੜਕੀ ਪੱਤੀ ਗੁਰਾਇਆ ਦਾ ਰਹਿਣ ਵਾਲਾ ਹੈ, ਐਂਡ ਜਿਹੜਾ ਕੰਡਕਟਰ ਹੈ ਗੁਰਵਿੰਦਰ ਸਿੰਘ, ਉਹ ਗੁਰਦਾਸਪੁਰ ਜ਼ਿਲ੍ਹੇ ਦਾ ਰਹਿਣ ਵਾਲਾ ਹੈ। ਇਹਨਾਂ ਦੇ ਪੋਜੈਸ਼ਨ ਦੇ ਵਿੱਚੋਂ ਜਿਹੜਾ ਇੰਨੇ ਜਿਹੜੇ ਡੋਡੇ ਚੂਰਾ ਪੋਸਤ ਜਿਹੜੇ ਬਰਾਮਦ ਹੋਏ ਨੇ। ਇਸ ਦੇ ਸਬੰਧ ਵਿੱਚ ਅਸੀਂ ਜਿਹੜੀ ਹੈ FIR ਦਰਜ ਕਰਨੀ ਸਟਾਰਟ ਕਰ ਦਿੱਤੀ ਹੈ ਐਂਡ ਦੋਨੇ ਦੋਸ਼ੀਆਂ ਨੂੰ ਹਿਰਾਸਤ ਵਿੱਚ ਲੈ ਲਿਆ ਹੈ ਤੇ ਬੱਸ ਨੂੰ ਅਸੀਂ ਕਬਜ਼ਾ ਪੁਲਿਸ 'ਚ ਲੈ ਲਿਆ ਹੈ।